ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਹੋਰ ਇੱਕ ਨਵੀਂ ਵੀਡੀਓ 'ਚ। ਲਓ ਜੀ ਬਾਈ, ਚੱਲਦਾ ਕੰਮ। ਰਾਤ ਮਸ਼ੀਨ ਖੇਤ ਦੇ ਵਿੱਚ ਖੜ੍ਹਾਤੀ ਤੀ ਹਨਾ, ਕੱਲ੍ਹ ਇੱਥੇ ਹੀ ਲਾਈ ਤੀ ਉਹ ਘਰ ਕੋਲ ਤੇ। ਬਾਕੀ ਤੇ ਹੈਗੇ ਤੇ ਇਹਨਾਂ ਦੇ 35-40 ਵਿੱਘੇ ਸਾਰੇ ਹਨਾ, ਤਿੰਨ ਚਾਰ ਘਰਾਂ ਦੇ ਤੇ ਸਾਰਿਆਂ ਦੇ ਰਾਤ ਵੱਢ ਕੇ ਆਹ ਬਾਈ ਰਹਿ ਗਏ ਨੇ 4 ਵਿੱਘੇ ਰਾਤ 9 ਕੁ ਵਜੇ। ਫਿਰ ਮੈਂ ਕਿਹਾ ਯਾਰ ਨਹੀਂ, ਓਸ ਬਾਈ ਬਹੁਤ ਪੈਂਦੀ ਆ। ਤੇ ਮੈਂ ਮਨੀ ਨੂੰ ਕਿਹਾ, ਮੈਂ ਕਿਹਾ ਖੜ੍ਹਾ ਦੇ ਯਾਰ ਉਰੀ, ਖੜ੍ਹਾ ਕੇ ਹਨਾ ਵੀ ਸਵੇਰੇ ਆਪਾਂ ਸਾਝਰੇ ਉਰੀ ਤੇ ਲੱਗ ਜਾਂਗੇ, ਇੱਥੇ ਤੇ ਚਾਲ ਬਣਾ ਲਾਂਗੇ। ਬਾਕੀ ਆਹ ਰਹਿ ਗਿਆ ਬਸ, ਤਕੌਣ ਜਿਹੀ ਰਹਿ ਗਈ ਇੱਕ ਇਹਨਾਂ ਦੀ, ਇਹ ਵੱਢ ਕੇ ਫਿਰ ਦੇਖਦੇ ਆ ਅੱਜ ਜਾਂ ਸਰਪੰਚ ਦੇ ਜਾਵਾਂਗੇ, ਬਣਾਉਂਦੇ ਆ ਹੁਣ ਪ੍ਰੋਗਰਾਮ ਹਨਾ, ਲਾਈਨ ਕਿੱਧਰ ਦੀ ਬਣਦੀ ਆ। ਬਾਕੀ ਇੱਕ ਗੱਲ, ਅੱਜ ਨਾ ਸਵੇਰੇ ਸਾਝਰੇ ਇੱਕ ਕੰਬਾਈਨ ਵਾਲੇ ਬਾਈ ਦਾ ਫੋਨ ਆਇਆ ਨਾ, ਆਪਣੇ ਨਾਭੇ ਕੋਲ ਦਾ ਹੀ ਆ ਵੀਰ ਪ੍ਰਦੀਪ। ਕਹਿੰਦਾ ਵੀਰੇ ਯਾਰ ਟਰੱਕ ਵਾਲਾ ਫੇਟ ਮਾਰ ਗਿਆ ਵੀ ਮਸ਼ੀਨ ਰੋਂਗ ਸਾਈਡ ਜਾਂਦੀ ਸੀ, ਕਟਰ ਬਿਲਕੁਲ ਇਹ ਖਤਮ ਹੋ ਗਿਆ। ਬਾਈ ਮੈਂ ਇੱਕ ਗੱਲ ਕਹਿਣਾ ਕੰਬਾਈਨਾਂ ਵਾਲੇ ਵੀਰਾਂ ਨੂੰ ਹਨਾ, ਹੱਥ ਜੋੜ ਕੇ ਵੀਰੇ ਬੇਨਤੀ ਹੋਆ ਹਨਾ ਵੀ ਰੋਡਾਂ ਤੇ ਜਦੋਂ ਆਪਾਂ ਜਾਣਾ, ਮੇਰਾ ਵੀਰ ਧਿਆਨ ਨਾਲ ਚੱਲਿਆ ਕਰੋ ਬਹੁਤ ਨਾ, ਵੀ ਜ਼ਿੰਦਗੀ ਆ, ਇਹਦੇ ਉੱਪਰ ਤਾਂ ਕੁਛ ਹੈ ਨਹੀਂ। ਚਲੋ ਜ਼ਿੰਦਗੀ ਦੇ ਵੱਧ ਆਪਾਂ ਹੁਣ ਇੰਨੀ ਦੂਰ ਆਉਂਦੇ ਆ ਨਾ ਕੰਬਾਈਨਾਂ ਲੈ ਕੇ, ਵੀ ਰੋਂਗ ਸਾਈਡ ਯਾਰ ਉੱਪਰ ਜਾਣਾ ਤਾਂ ਬਹੁਤ ਦੇਖ ਕੇ ਮੇਰਾ ਵੀਰ ਧਿਆਨ ਗੈਲ, ਭਾਵੇਂ ਬੰਦਾ ਥੱਲੇ ਲਾ ਲਿਆ ਕਰੋ ਮੂਹਰੇ ਹਨਾ, ਵੀ ਦੂਰ ਤੇ ਬੰਦੇ ਨੂੰ ਹੱਥ ਮਾਰਿਆ ਹੋਵੇ ਪਤਾ ਲੱਗ ਜਾਂਦਾ। ਕਈ ਵਾਰ ਟਰੱਕਾਂ ਵਾਲੇ ਬਾਈ ਕੀ ਕਰਨਾ, ਕੱਚੇ ਮਾਲ ਹੁੰਦੇ ਆ ਇਹਨਾਂ ਕੋਲ 24, 25-25 ਘੰਟੇ ਦੇ ਹਨਾ, ਵੀ ਇਹ ਵੀ ਭਜਾਈ ਆਉਂਦੇ ਹੁੰਦੇ ਫੁੱਲ। ਕਈ ਵਾਰ ਨੀਂਦ ਨੂੰਦ ਉੱਕਣੇ ਵਿਚਾਰੇ ਹਨਾ, ਟਰੱਕਾਂ ਵਾਲੇ ਡਰਾਈਵਰ ਵੀ ਉੱਕਣੇ ਚੱਲਦੇ ਆ ਬਾਈ ਨੀਂਦਾਂ ਦੇ ਵਿੱਚ। ਬਾਕੀ ਬਾਈ ਦਾ ਕਟਰ ਦਾ ਖਾਸਾ ਨੁਕਸਾਨ ਹੋ ਗਿਆ। ਹੁਣ ਮੇਰੇ ਸਵੇਰੇ ਫੋਨ ਆਇਆ ਤਾ, ਕਹਿੰਦਾ ਵੀ NINDER ਤੇਰੇ ਵਾਲਾ ਕਟਰ ਕਿੱਥੇ ਖੜ੍ਹਾ ਦੂਜਾ ਅੱਡਾ ਆਪਣੇ ਇਹਦੇ ਵਾਲਾ, ਸੋਆਬੀਨ ਵੱਢਣੀ ਆ, ਦਬਾਸ ਚੱਲਦੀ ਹੈ ਕਹਿੰਦਾ ਮਸ਼ੀਨ। ਮੈਂ ਕਿਹਾ ਭਾਈ ਜੇ ਤੇਰਾ ਲੋਡ ਆਉਂਦਾ ਹਨਾ, ਕਟਰ ਆਪਣਾ ਖੜ੍ਹਾ ਵੀਰੇ, ਕਟਰ ਤੇ ਜਵਾਬ ਨਹੀਂ, ਲੈ ਜਾ। ਫੇਰ ਪੰਗਾ ਇੱਥੇ ਪੈ ਗਿਆ ਵੀ ਉਹਦਾ ਹਨਾ ਆਪਣਾ ਕਟਰ ਜਿਹੜਾ ਮੋਰਨੀ ਵਾਲਾ, ਸਾਈਡ ਤੇ ਪਿੰਨਾਂ ਵਾਲਾ, ਉਹਦਾ ਕਟਰ ਜਿਹੜਾ ਬਾਲਾ ਟਾਈਪ ਆ, GN machine ਆ। ਫਿਰ ਕਹਿੰਦਾ ਬਾਈ ਯਾਰ ਸੂਤ ਨਹੀਂ ਆਉਣਾ। ਮੈਂ ਕਿਹਾ ਜੇ ਵੀਰੇ ਜੇ ਤੈਨੂੰ ਲੋੜ ਆ ਕਟਰ ਦੀ ਹਨਾ, ਤੂੰ ਆਪਣਾ ਕੰਮ ਚਲਾ, ਬਾਕੀ ਕੋਈ ਗੱਲ ਨਹੀਂ, ਕਟਰ ਕੁਟਰ ਦੀ ਕੋਈ ਗੱਲ ਨਹੀਂ, ਲੈ ਜਾ ਪਾ ਕੇ ਜੇ ਤੇਰਾ ਸੂਤ ਆਉਂਦਾ। ਫਿਰ ਕਹਿੰਦਾ ਬਾਈ ਨਹੀਂ ਯਾਰ, ਮੈਂ ਕਰਦਾ ਕੋਸ਼ਿਸ਼, ਕਹਿੰਦਾ ਪਿੰਡ ਤੇ ਟਰੇ ਮਿਲਦੀ ਆ ਨਵੀਂ ਹੈ ਨਾ ਕੰਪਨੀ ਚੋਂ, ਵੀ ਉਹ ਲੈ ਲੈਂਦੇ ਆ, ਉਹਦੇ ਨਾਲ ਜੇ ਆਪਣਾ ਕੰਮ ਚੱਲਦਾ। ਬਾਕੀ ਇੱਧਰ ਜਾ ਰਹੇ ਆ ਸਰਦਾਰ ਜੀ ਡੀਜ਼ਲ ਲੈਣ, ਇਹਨਾਂ ਦੀ ਵੀ ਮਸ਼ੀਨ ਆਉਣੀ ਆ ਕੋਈ। ਸਾਹਮਣੇ ਡੈਮ ਆ ਬਾਈ, ਕਿੱਧਰ ਰੁੱਗ ਜਿੱਥੇ ਗਿਰੀ ਹੋਈ ਮੱਕੀ ਆ ਨਾ, ਉੱਥੇ ਥੋੜ੍ਹਾ ਜਿਹਾ ਰੁੱਗ ਜਿਹਾ ਬਣ ਜਾਂਦਾ, ਉਹ ਕੱਢਣ ਨੂੰ ਬਚੀ ਹੁਣ ਵਿੱਚ ਵੜਿਆ ਕੰਬਾਈਨ ਦੇ। ਬਾਕੀ ਇਹੀ ਆ ਨਾ ਬਾਈ, ਰੋਡਾਂ ਤੇ ਜਦੋਂ ਆਪਾਂ ਆਉਂਦੇ ਆ, ਬਹੁਤ ਮੇਰਾ ਵੀ ਧਿਆਨ ਗੈਲ ਨਾ, ਆਰਾਮ ਗੈਲ, ਕਾਹਲੀ ਕੋਈ ਨਹੀਂ ਕਰਨੀ ਕਿ ਆਪਾਂ ਬਾਈ ਇੰਨੇ ਦੂਰ ਤੇ ਨਾ ਸਫ਼ਰ ਕਰਕੇ ਆਏ ਹੋਏ, ਕੋਈ 1000 ਕਿਲੋਮੀਟਰ ਤੇ ਆ, ਕੋਈ 1100 ਕਿਲੋਮੀਟਰ ਤੇ, ਕੋਈ 1500 ਕਿਲੋਮੀਟਰ ਤੇ ਆ। ਤੁਹਾਨੂੰ ਪਤਾ ਬਾਈ ਇੱਧਰ ਜੇ ਨਾ ਮਾੜੀ ਮੋਟੀ ਮਸ਼ੀਨ ਕਾ ਕੋਈ ਗੱਲਬਾਤ ਇੱਕ ਨਾ ਹੋ ਵੀ ਜਾਂਦੀ ਆ, ਤਾਂ ਥਾਣੇ ਵਾਲੇ ਬਾਈ ਜਦੇ ਮਸ਼ੀਨ ਨੂੰ ਨਾ ਲੈ ਜਾਂਦੇ ਆ। ਫਿਰ ਉੱਥੇ ਵੀ ਤੁਹਾਨੂੰ ਪਤਾ ਵੀ ਖਾਣ ਨੂੰ ਇਹ ਆ ਨਾ, 20-50 ਹਜ਼ਾਰ ਉੱਥੇ ਲੱਗ ਜਾਂਦਾ। ਹੁਣ ਤਾਂ ਬਾਅਦ ਚ ਆਖਰ ਨੂੰ ਫੈਸਲਾ ਹੀ ਹੁੰਦਾ। ਬਾਕੀ ਵਾਹਿਗੁਰੂ ਮਿਹਰ ਕਰੇ ਹਨਾ ਕੰਬਾਈਨਾਂ ਵਾਲੇ ਮੇਰੇ ਭਰਾਵਾਂ ਤੇ, ਵੀ ਇਹੋ ਜਿਹੀ ਕਿਸੇ ਨਾਲ ਦਿੱਕਤ ਸਮੱਸਿਆ ਆਵੇ ਹੀ ਨਾ, ਰੱਬ ਲਿਆਵੇ ਹੀ ਨਾ। ਬਾਕੀ ਹੁਣ ਬੱਚੀ ਉਹਨਾਂ ਦਾ ਰੋਟੀ ਪਾਣੀ ਲੈਣ ਚੱਲੇ ਆ, ਚੱਲਦੇ ਆ ਫਾਰਮ ਤੇ ਅੱਜ, ਨਾਲੇ ਦਿਖਾਉਂਦੇ ਆ ਫਾਰਮ ਤੇ ਜਿਹੜੀ ਮੱਕੀ ਵੱਢੀ ਦੀ ਨਾ। ਕਈ ਵੀਰਾਂ ਨੇ ਇਹ 'ਚ ਕਮੈਂਟ ਕਰੇ ਤੇ ਵੀਡੀਓ ਜਿੱਥੇ ਆਪਾਂ ਹਨਾ ਵੀਡੀਓ ਪਾਈ ਸੀ ਉਧਰ ਵੀ ਯਾਰ ਬਾਈ ਝੂਠ ਗੱਪ ਘੱਟ ਮਾਰਿਆ ਕਰ ਯਾਰ, ਇੰਨੀ ਮੱਕੀ ਕਿੱਥੇ ਨਿਕਲ ਆਊ। ਬਾਈ ਜਿਹੜੀ ਇਹਨਾਂ ਦੀ ਮੱਕੀ ਆ, ਇਹਨਾਂ ਦੀ ਨਿਕਲਦੀ ਆ 11-12 ਕੁਆਂਟਲ ਵਿੱਘੇ ਦੀ ਹਨਾ, 10 ਤੇ ਉੱਤੇ ਔਸਤ ਆ ਜਾਣੀ ਇਹਨਾਂ ਦੀ, ਘੱਟ ਨਹੀਂ ਹੈਗੀ। ਜਿਹੜੀ ਬਾਈ ਉਹ ਅੰਕਲ ਉਹਨਾਂ ਦੀ ਮੱਕੀ ਦੀ, ਪੰਜਾਬੀ ਕਾਲੂ ਉਹਨਾਂ ਦੀ ਫਾਰਮ ਵਾਲੀ ਮੱਕੀ, ਉਹਨੇ ਬਾਈ ਮਸ਼ੀਨ ਚੱਲਦੀ ਨੇ ਵੀ ਦੱਸਿਆ ਔਰ ਝਾੜ ਨੇ ਵੀ ਦੱਸਿਆ। ਬਾਕੀ ਉਹਨਾਂ ਦੇ ਹਜੇ 8-10 ਕੁ ਵਿੱਘੇ ਵੱਢੇ ਆ। ਬਾਕੀ ਤੁਹਾਨੂੰ ਮੱਕੀ ਦਿਖਾਉਣਾ ਜਾ ਕੇ ਨਾ ਵੀ ਹੋਊਗੀ 200 ਦੇ ਪਲੱਸ ਮੱਕੀ ਆ ਉਹ, 250 ਤੇ, 2 ਔਰ 250 ਦੇ ਵਿੱਚ ਵਿੱਚ ਮੱਕੀ ਆ ਉਹ, ਇੰਨੀ ਝਾੜ ਵਧੀਆ ਨਿਕਲਿਆ। ਬਾਕੀ ਬਾਈ ਸੇਵਾ ਹਨਾ ਪੰਜਾਬੀ ਵੀ ਯਾਰ ਇਹਨਾਂ ਦੀ ਸੇਵਾ ਦਾ ਫਰਕ ਬਹੁਤ ਆ। ਜਿਵੇਂ ਉਹਨੇ ਦੱਸਿਆ ਹਨਾ ਵੀ ਇਹਨਾਂ ਦੇ ਬੀਜ ਸਿੱਟ ਕੇ ਮੁੜ ਕੇ ਬਾਈ ਵੱਢਣ ਟਾਈਮ ਆਉਂਦੇ ਆ। ਹੁਣ ਦੇਖੋ ਬਾਪ ਪੁੱਤ ਦੋਏ ਨਾ ਫਾਰਮ ਦੇ ਵਿੱਚੇ ਰਹਿੰਦੇ ਆ, ਕਿਤੇ ਨਹੀਂ ਜਾਂਦੇ ਉਹ। ਇੱਕ ਚੱਲ ਜੂ ਪਿੰਡ ਨੂੰ, ਇੱਕ ਉਰੀ ਰਹੂ। ਦੇਖਭਾਲ ਬਾਈ ਵਿੱਚ ਬਹੁਤ ਫਰਕ ਪੈ ਜਾਂਦਾ ਨਾ ਇਹਦੇ ਨਾਲ। ਚਲੋ ਬਾਕੀ ਆਹ ਖੇਤ ਵੱਢ ਕੇ ਨਾ ਵੀ ਆਪਾਂ ਮਸ਼ੀਨ ਵੀ ਹੋਰ ਅੱਡਾ ਪੱਟਣਾ ਇੱਥੇ ਤੇ, ਬਾਕੀ ਫਿਰ ਰੋਟੀ ਲਿਆਈਏ ਜਾ ਕੇ ਹੁਣ, ਨਾਲੇ ਤੁਹਾਨੂੰ ਦਿਖਾਉਂਦੇ ਆ ਅੱਜ ਫਾਰਮ ਪਰ ਜਾ ਕੇ ਝਾਤੀ ਮਰਾਉਂਦੇ ਆ ਫਾਰਮ ਪਰ। ਤੇ ਮਸ਼ੀਨ ਪੱਟ ਕੇ ਲਿਆਂਦੀ ਇੱਧਰ, ਆਹ ਏਰੀਏ ਦੇ ਵਿੱਚ ਆ ਗਏ ਹੁਣ। ਇੱਧਰ ਸਾਡੇ ਸਰਪੰਚ ਸਾਹਿਬ, ਇਹਦੇ ਕੋਲੇ ਆਈ ਆ ਮਸ਼ੀਨ ਹੁਣ। ਇਹ ਆ ਸਰਪੰਚ ਪਿੰਡ ਦਾ, ਬਿਨਾਂ ਵੋਟਾਂ ਦੇ ਬਣਾਇਆ ਸਰਪੰਚ। ਇਹਦਾ ਕਹਿੰਦੇ ਨੇ ਨਾ ਫੁੱਦੂ ਲੋਟ ਆਇਆ ਜਿਹੜਾ ਬਾਈ, ਫੁੱਦੂ ਲੋਟ ਆਇਆ ਇਹਦੇ। ਬਾਕੀ ਮਿਲਦੇ ਆ ਇਹਨੂੰ, ਬਾਕੀ ਕਮੈਨ ਚਲਾ ਲਈਏ, ਬਚੀ ਲੱਗਿਆ ਮੁੱਛਾਂ ਤਾਰਨ। ਆ ਖੇਤ ਉਹ ਤਾਰਾਂ ਚੰਗਾ ਵਿੱਚ ਦੇਖ ਕੇ, ਵਿੱਚ ਬੱਚੇ ਹੋਰ ਵੀ ਡੰਡਾ ਡੁੰਡਾ ਹੁੰਦਾ ਨਾ, ਨਿਗਾਹ ਰੱਖਿਆ ਕਰ, ਕਈ ਵਾਰ ਬੰਦੇ ਦਾ ਭੁਲੇਖਾ ਪੈਂਦਾ, ਦਿਖਦਾ ਨਹੀਂ ਹੈਗਾ।
ਹੋਰ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਇੱਥੇ ਨੂੰ ਘੁਮਾ ਲਾ।
ਹੋਰ ਬਾਈ, ਸਤਿ ਸ੍ਰੀ ਅਕਾਲ, ਲੱਗੇ ਮਸ਼ੀਨ ਸਾਰੇ।
ਦੇਖ ਦੇਖ ਕਿਆ ਲੱਛਣ ਕਰਦਾ। ਉਰੇ ਉਰੇ ਰੱਖ ਥੋੜਾ, ਉਰੇ ਨੂੰ ਰੱਖ, ਉਹ ਟੋਆ ਜਾ ਪਰੇ। ਵਾ ਦੂਏ ਚ ਮੱਕੀ ਬਾਈ ਆਇਆ ਵੀ ਟਾਂਡਾ ਐਤਕੀ ਹਰਾ ਰਹਿ ਗਿਆ, ਉਹਦੇ ਕਰਕੇ ਆਹ ਜਿਵੇਂ ਆਹ ਸੁੱਕੀ ਪਈ ਆ, ਇਹ ਲੇਬਰ ਕਾ ਵਢਾ ਲਈ। ਇਹੋ ਜਿਹੀ ਮੱਕੀ ਕਮੈਨ ਕਾ ਵੱਢਣੇ ਵਾਲੀ ਹੁੰਦੀ ਆ ਹਨਾ। ਹਰੇ ਦੇ ਵਿੱਚ ਟਾਂਡਾ ਜਿਹੜਾ ਹਨਾ ਕਟਰ ਦੇ ਵਿੱਚ ਤੁਹਾਨੂੰ ਪਤਾ ਗਿੱਲਾ, ਉਹ ਵੱਢੇ ਜਾਂਦਾ, ਵੱਢੇ ਦਿੰਦਾ ਕਟਰ। ਮਸ਼ੀਨ ਦੇ ਵਿੱਚ ਨੂੰ ਫਿਰ ਟਾਂਡਾ ਜਾਣ ਲੱਗ ਜਾਂਦਾ, ਉਹਦੇ ਕਰਕੇ ਫਿਰ ਨਾ ਮਾੜਾ ਮੋਟਾ ਜਿਹੜਾ ਟਾਂਡੇ ਦਾ ਛਿਲਕਾ ਜਿਹਾ ਉਹ ਸੀਪਾਂ ਦੇ ਵਿੱਚ ਨੂੰ ਲੱਗ ਜਾਂਦਾ। ਹੁਣ ਤੇ ਸੀਪਾਂ ਦੇ ਵਿੱਚ ਡੰਡਲ ਜਿਹੇ ਖੜੇ ਹੋ ਜਾਂਦੇ ਆ ਵਿੱਚ, ਉਹ ਜਿਵੇਂ ਹੋਏ ਹੋਏ ਆ ਨਾ ਇਹ ਨਿਕਲਦੇ ਆ। ਲਓ ਜੀ, ਚਲਾਤੀ ਸਰਪੰਚ ਦੇ ਏਰੀਏ 'ਚ। ਛੱਲੀ ਤਾਂ ਐਨ ਪੁੱਠੀ ਲਟਕੀ ਪਈ ਆ ਲੈ।
ਬਾਕੀ ਖੇਤਾਂ ਦੇ ਵਿੱਚ ਬਾਈ ਕਟਰ ਨਹੀਂ ਲਾਉਣ ਦਿੰਦੇ ਇੱਕ ਦੂਏ ਨੂੰ ਹਨਾ। ਆਹ ਖੇਤ ਦੇ ਵਿੱਚ ਕਟਰ ਨਹੀਂ ਲਾਉਣ ਦਿੰਦਾ, ਕਟਰ ਰੋਡ ਤੇ ਲਾਉਣਾ ਪਿਆ। ਉਹ ਟਰਾਲਾ ਖੜਾ ਹੈ। ਕਹਿੰਦੇ ਇਹ ਖੇਤ ਦੇ ਵਿੱਚ ਵੜਨ ਨਹੀਂ ਦਿੰਦੇ ਹੈਗੇ ਵੀ ਲੜਾਈ ਹੋ ਜਾਂਦੀ ਆ ਮਸ਼ੀਨ ਵਾਲੇ ਗੈਲ ਵੀ, ਖੇਤ ਵਾਲੇ ਗੈਲ ਵੀ। ਸਾਡੇ ਖੇਤ 'ਚ ਕਹਿੰਦੇ ਫਸਲ ਨਹੀਂ ਹੁੰਦੀ ਵੀ ਜਿੱਥੇ ਨੂੰ ਟਾਇਰ ਲੰਘ ਜਾਂਦਾ। ਉਹ ਟਾਂਡਾ ਹਰਾ ਜਿਹੜਾ ਵਿੱਚ ਜਾਂਦਾ ਨਾ, ਇਹ ਥੋੜ੍ਹੀ ਜਿਹੀ ਸੈਟਿੰਗ ਕਰਨੀ ਆ ਹੁਣ ਵੀ ਜਿਹੜਾ ਟਾਂਡਾ ਵਿੱਚ ਜਾਂਦਾ, ਟਾਂਡਾ ਵਿੱਚ ਜਾਣ ਤੇ ਹਟਾਉਣਾ ਇਹਦੇ।
ਸਤਿ ਸ੍ਰੀ ਅਕਾਲ ਮੇਰੇ ਵੀਰਾਂ ਨੂੰ। ਪਹਿਲਾਂ ਆਪਾਂ ਆਏ ਸੀ ਉਧਰ ਮੱਕੀ ਵੱਢ ਕੇ, ਬਹੁਤ ਨਜ਼ਾਰਾ ਆਇਆ। ਹੁਣ ਆਪਾਂ ਆ ਗਏ ਇੱਧਰਲੀ ਸਾਈਡ ਤੇ, ਤੇ ਹੁਣ ਬਹੁਤ ਪੂਰਾ ਵੀ ਤੁਸੀਂ ਨਜ਼ਾਰਾ ਆਊਗਾ। ਬਾਕੀ ਵੀਰਾਂ ਨੂੰ ਪੁੱਛਾਂਗੇ ਕਿ ਮੱਕੀ ਆਪਣੀ ਕਿਹੋ ਜਿਹੀ ਵੱਢ ਹੁੰਦੀ ਆ, ਤੇ ਵੀਰ ਹੋਣੀ ਕਹਿੰਦੇ ਮੱਕੀ ਬਹੁਤ ਵਧੀਆ ਵੱਢ ਹੁੰਦੀ ਆ।
वो भाई जो लेटा हुआ ना, पहले से पड़ा है, जो पेड़ा लेटा हुआ ना, जैसे ये पड़ा है, ये नहीं उठेगा। ये तो पहले से ही गिरा हुआ है। और सरपंच साहब,
बनवा लांगे तो बाद में दे आऊंगा।
क्या हाल है सरपंच साहब?
बढ़िया।
इधर तो आ। कहते फ्री में ही सरपंच बना हुआ है, बगैर खर्चे से ही। वो कैसे बन गया था?
बन गया, तुम्हारी मेहरबानी हो गई।
हैं?
तुम्हारी मेहरबानी।
हमारी मेहरबानी ਕਾਹਦੀ होगी? मेहरबानी तो भगवान की हुई है। ਲਓ ਜੀ ਬਾਈ, ਇੱਥੇ ਵੀ ਹੋ ਗਈ ਪਾਸ ਮਸ਼ੀਨ। ਤਾਂ ਹੀ ਮੈਂ ਨਾਲ ਆਇਆ ਤਾ ਨਾ, ਮੈਨੂੰ ਉੱਥੇ ਜਿਹੜਾ ਆਪਣਾ ਅੰਕਲ ਆ ਫਾਰਮ ਵਾਲਾ, ਉਹਨੇ ਕਿਹਾ, ਕਹਿੰਦਾ ਨਾਲ ਜਾ ਇੱਕ ਵਾਰੀ ਹਨਾ, ਵੀ ਉਹ ਪਿੰਡ 'ਚ ਪਹਿਲੀ ਵਾਰੀ ਮਸ਼ੀਨ ਚੱਲਣ ਲੱਗੀ ਆ, ਵੀ ਹਲੇ ਤਾਂ ਮੱਕੀ ਦੀ ਮਹੂਰਤ ਆ ਨਾ, ਤਾਂ ਹੀ ਕਰਨੀ ਆ ਜਾ ਕੇ ਉਹ ਪਿੰਡ ਦੇ ਵਿੱਚ। ਵੀ ਤੁਹਾਨੂੰ ਪਤਾ ਹੀ ਆ ਨਾ ਬਾਈ, ਪੰਜ ਸੱਤ ਬੰਦੇ ਇਕੱਠੇ ਹੋ ਜਾਂਦੇ ਆ, ਪੰਜਾਂ ਸੱਤਾਂ ਦੀ ਰਾਏ ਆਪਣੀ ਆਪਣੀ ਹੋ ਜਾਂਦੀ ਆ। ਉਹ ਕਹਿੰਦਾ ਆਏਂ ਆ, ਕੋਈ ਕਹੂਗਾ ਨੁਕਸਾਨ ਕਰਦੀ ਆ, ਕੋਈ ਕਹੂ ਦਾਣੇ ਭੰਨਦੀ ਆ ਨਾ, ਕੋਈ ਕਹੂ ਸਫਾਈ ਨਹੀਂ, ਪਰ ਮਹਾਰਾਜ ਦੀ ਕਿਰਪਾ ਰਹੀ ਆ ਵੀ ਬਾਬੇ ਨਾਨਕ ਦੀ। ਮੈਂ ਕਹਿੰਦਾ ਵੀ ਜਿਹੇ ਜੀ ਬਾਂਹ ਉਹਨੇ ਆਪਣੀ ਫੜੀ ਆ ਹਨਾ, ਮੈਂ ਕਹਿੰਦਾ ਵੀ ਆਪਾਂ ਸਾਰੀ ਉਮਰ ਹਨਾ ਸ਼ੁਕਰਾਨਾ ਬਾਈ ਮਾਲਕ ਦਾ ਇੱਕਣੇ ਕਰਦੇ ਰਹਾਂਗੇ, ਜਿੱਕਣਾ ਹਨਾ ਵੀ ਇੰਨੀ ਨੇੜੇ ਹੋ ਕੇ ਸੁਣਦਾ ਮੇਰੀ ਤਾਂ ਗੱਲ ਛੱਡ ਦੋ ਤੁਸੀਂ। ਆ ਤੁਹਾਡੇ ਸਾਹਮਣੇ ਆ ਨਾ ਬਾਈ, ਅੱਜ ਕੱਲ੍ਹ ਨਾ ਮਸ਼ੀਨਰੀ ਬਾਹਰਲੇ ਸੂਬਿਆਂ 'ਚ ਕਿਹੜਾ ਮਸ਼ੀਨਾਂ ਲੈ ਕੇ ਆਉਣੀ ਸੌਖੀਆਂ, ਘੱਟੋ ਘੱਟ ਵੀ ਲੱਖ ਰੁਪਈਆ ਜੇਬ 'ਚ ਰੱਖ ਕੇ ਮਸ਼ੀਨਾਂ ਚੱਲਦੀਆਂ। ਪਰ ਮਾਲਕ ਦੀ ਕਿਰਪਾ ਰਹੀ ਆ, 50 ਕੁ ਹਜ਼ਾਰ ਰੁਪਈਏ ਨਾਲੇ ਮਸ਼ੀਨ ਇੱਥੇ ਆ ਕੇ ਹਨਾ, ਸੋਇਆਬੀਨ ਦਾ ਸੀਜ਼ਨ ਆ, ਜਿਹੜੇ 5-6 ਦਿਨ ਵਧੀਆ ਲੱਗ ਗਏ। ਦੇਖ ਲਓ, ਉੱਥੇ 1 ਰੁਪਈਆ ਵੀ ਨਹੀਂ ਮੇਰਾ ਹਨਾ ਜਮਾਂ ਹੀ ਕਿਸੇ ਨੇ ਰੱਖਿਆ, ਨਾਲ ਦੀ ਨਾਲ ਪੈਸੇ ਦੇਈ ਗਏ, ਉਹੀ ਸਿਸਟਮ ਗਾ ਲਾ ਕੇ ਉਹੀ ਪੈਸਿਆਂ ਗੈਲ ਮੱਕੀ ਚੱਕ ਕੇ ਗੇਮ ਘੁਮਾਤੀ, ਇੱਥੇ ਲੈ ਕੇ ਚਲਾਤੀ।
ਹੁਣ ਚਲੋ ਇੱਥੇ ਅੰਕਲ ਉਹਨਾਂ ਦੀ ਵੱਢੀ ਆ, ਵੱਢੀ ਆ ਪੰਜਾਬੀਆਂ ਦੇ ਉਧਰ ਫਾਰਮ ਤੇ ਨਾ। ਬਾਕੀ ਹੋਰ ਇੱਥੇ ਕਿੰਨੇ ਵੱਢਤੀ, ਕਈ ਘਰਾਂ ਦੀ ਵੱਢਤੀ। ਚਲੋ ਇੱਕ ਦੋ ਦਿਨ ਨੂੰ ਉਹਨਾਂ ਨੇ ਪੈਸੇ ਦਿੰਦੇ ਹੋਏ ਨਾ, ਆਪਣਾ ਸਰਕਲ ਆ ਜਿਹੜਾ ਨਾ ਵੀ ਚੱਲੀ ਜਾਣਾ, ਵਾਹਿਗੁਰੂ ਦੀ ਕਿਰਪਾ ਗੈਲ। ਚਲੋ ਹੁਣ ਬਾਈ ਹਜੇ ਰੋਟੀ ਨਹੀਂ ਖਾਧੀ, 1:30 ਵੱਜ ਗਿਆ। ਮੈਂ ਕਿਹਾ ਪਹਿਲਾਂ ਹੁਣ ਰੋਟੀ ਹੈ ਨਾ ਖਾ ਕੇ ਆਈਏ। ਬੱਚੀ ਉਹਨਾਂ ਨੂੰ ਤਾਂ ਉੱਥੇ ਖਿਲਾਤੀ ਖੇਤ ਵਾਲਿਆਂ ਨੇ, ਪੂਰੀਆਂ, ਛੋਲੇ, ਆਲੂ ਇਹਨਾਂ ਨੂੰ ਖਿਲਾਤੀ ਉਹਨਾਂ ਨੇ ਖੇਤ ਵਾਲਿਆਂ ਨੇ। ਮੈਨੂੰ ਕਹਿੰਦੇ ਖਾ ਲਾ, ਮੈਂ ਕਿਹਾ ਯਾਰ ਮੈਨੂੰ ਭੁੱਖ ਨਹੀਂ ਦੀ ਹੈਗੀ ਸਵੇਰੇ। ਫਿਰ ਹੁਣ ਆਪਾਂ ਚੱਲਦੇ ਆਂ ਫਾਰਮ ਤੇ, ਨਾਲੇ ਰੋਟੀ ਖਾ ਆਉਂਦੇ ਆ, ਨਾਲੇ ਰਾਤ ਦੇ ਬਚੀ ਉਹਨਾਂ ਦੇ ਭਾਂਡੇ ਆ ਜਿਹੜੇ ਉਹ ਦੇ ਆਉਂਦੇ ਆ। ਇਹ ਹੈਗੇ ਆ ਜੇ 7 ਵਿੱਘਿਆਂ ਦਾ ਪਲਾਟ ਦੱਸਦੇ ਆ, ਜਾਨੂੰ ਇਹ ਵੱਢਣਾ ਹੈ, ਜਾਨੂੰ ਆਪਾਂ ਨੇ ਆ ਜਾਣਾ ਨਾ, ਆਪਾਂ ਐਂਟਰੀ ਉਹ ਕਰਨੀ ਹੁੰਦੀ ਆ ਬਾਈ ਨਾਲ, ਫੇਰ ਇੱਥੇ ਜਿਹਨੂੰ ਹੋਰ ਉਹ ਥੱਲੇ ਜਿਹਨੂੰ ਇਮਲੀ ਕੋਟ ਨੂੰ ਕਹਿੰਦਾ, ਬਾਕੀ ਉੱਥੇ ਫਿਰ ਦੇਖਦੇ ਆ। ਚਲੋ ਚੱਲਦੇ ਆ ਜੀ ਫਾਰਮ ਪਰ ਨੂੰ। ਹੁਣ ਆਪਾਂ ਮਸ਼ੀਨ ਕੋਲ ਤੇ ਫਾਰਮ 'ਚ ਆ ਗਏ ਫੇਰ, ਰੋਟੀ ਰੂਟੀ ਮੈਂ ਕਿਹਾ ਖਾ ਕੇ ਆਉਂਦੇ ਆ। ਬਾਕੀ ਆਪਣੇ ਆਉਂਦਿਆਂ ਨੂੰ ਬੰਦਿਆਂ ਨੇ ਬਾਈ ਟਰਾਲੀ ਟੀਸੀ ਲਾਈ ਪਈ ਆ। ਬਾਕੀ ਇਧਰ ਚੋਬਰ ਗਰਮੀ ਗਰਮੀ ਹੋਵੇ ਕੱਪੜੇ ਲਾਹ ਕੇ। ਹੈ ਕਾਲੂ, ਲੱਗ ਗਿਆ ਜ਼ੋਰ ਅੱਜ?
ਧੂੰਆਂ ਨਿਕਲ ਗਿਆ ਵੀਰੇ।
ਹੈਂ?
ਧੂੰਆਂ ਨਿਕਲ ਗਿਆ।
ਯਾਰ ਆਪਣੇ ਪੰਜਾਬ ਦੇ ਵਿੱਚ ਇਹ ਮੌਜ ਆ ਨਾ ਵੀ ਨਾਲ ਦੀ ਨਾਲ ਫਸਲ ਵੱਢੀ, ਨਾਲ ਦੀਆਂ ਟਰਾਲੀ 'ਚ, ਪੱਖਾ ਪੁੱਖਾ ਵੀ ਇੱਥੇ ਮੰਡੀ 'ਚ ਲਾਉਂਦੇ ਆ ਹਨਾ।
ਸਾਲ ਜਿਹੜਾ ਦਿੱਲੀ ਬੈਠੇ ਰਹੇ, ਇਹੀ ਫਾਇਦਾ ਹੋਇਆ, ਨਹੀਂ ਆਪਣੇ ਵੀ ਇਹੀ ਕੰਮ ਹੋਣਾ ਸੀਗਾ।
ਹੈਂ?
ਵੱਢ ਕੇ ਘਰੇ ਸਿੱਟ ਲਓ, ਮੁੜ ਕੇ ਹੌਲੀ ਹੌਲੀ ਵੇਚੀ ਚੱਲੋ।
ਜੇ ਇਹ ਕਿਸਾਨ ਵੀ ਚੱਲ ਜਾਂਦੇ ਦਿੱਲੀ ਯਾਰ ਹਨਾ, ਇਹਨਾਂ ਦਾ ਹੱਲ ਹੋ ਜਾਣਾ ਤਾ ਨਾ।
ਹੱਲ ਹੁੰਦਾ ਕੋਈ ਨਾ। ਕੋਈ ਤਾਂ ਫਰਕ ਪੈਂਦਾ ਤਾਂ ਉੱਠੇ ਹੀ ਨਹੀਂ ਹੈਗੇ ਲੋਕ, ਜਮੇ ਹੀ ਨਹੀਂ ਉੱਠੇ। ਇਹ ਜਿੰਨੀ ਕੁ ਜੀ ਕਰਦਾ ਉਨੀ ਕੁ 20 ਕੁਆਂਟਲ, ਜੇ ਲੱਖ ਰੁਪਏ ਲੋੜ ਆ ਗਈ, 20 ਕੁਆਂਟਲ ਸੋਇਆਬੀਨ ਵੇਚੇ ਹੁੰਦੇ ਨੇ ਬਸ।
ਬਾਕੀ ਘਰੇ ਆ।
ਬਾਕੀ ਘਰੇ ਪਈ ਆ।
ਬਾਈ ਹਨਾ, ਜੇ ਕਈ ਬਾਈ ਕਹਿੰਦੇ ਨੇ ਨਾ ਦਿੱਲੀ ਕਿਸਾਨ ਕਹਿੰਦੇ ਊਂ ਮੂਰਖ ਹੋਏ ਆ, ਪਾਗਲ ਹੋ ਗਏ। ਬਾਈ ਆਹ ਚੀਜ਼ਾਂ ਤੇ ਬੈਠੇ ਤੇ ਆ ਦੇਖੋ ਹੁਣ 4 ਦਿਨ ਹੋ ਗਏ ਮੱਕੀ ਵੱਢੀ ਨੂੰ ਹਨਾ, ਇੱਥੇ ਇਹਨੂੰ ਆਪ ਬੰਦਿਆਂ ਨੇ ਪੱਖਾ ਲਾਇਆ, ਆਪ ਹੁਣ ਟਰਾਲੀ ਭਰੀ ਆ, ਇਹ ਮੰਡੀ ਲਿਜਾ ਕੇ ਨਾ ਕੱਲ੍ਹ ਤੱਕਰ ਵਿਕਣੀ ਆ ਇਹ। ਕੱਲ੍ਹ ਨੂੰ ਵੀ ਕੋਈ ਪਤਾ ਨਹੀਂ ਹੈਗਾ।
ਨਾ, ਕੱਲ੍ਹ ਨੂੰ ਵਿਕ ਤਾਂ ਜਾਊ, ਪਰ ਰਾਤ ਨੂੰ 2-3 ਵਜੇ ਤੱਕ ਮੁੜਿਆ ਜਾਊਗਾ ਵੀਰੇ।
ਕੱਲ੍ਹ ਨੂੰ?
ਕੱਲ੍ਹ ਨੂੰ ਰਾਤ ਸਵੇਰੇ ਹੀ ਹੋ ਜਾਊ ਅਗਲੇ ਦਿਨ।
ਇੱਕ ਟਰਾਲੀ ਦੂਏ ਤੀਏ ਦਿਨ ਮੁੜੇਗਾ।
48 ਘੰਟਿਆਂ ਵਾਂਗੂ ਮੁੜਾਂਗੇ।
48 ਘੰਟੇ ਬਾਅਦ ਮੁੜੇਗਾ। ਹਜੇ ਮੱਕੀ ਹੋਰ ਕੱਲ੍ਹ ਤਾਂ ਵੱਢੀ ਕੁਛ ਨਹੀਂ, 10-12 ਵਿੱਘੇ ਵੱਢੇ ਆ ਤਾਂ ਸਾਰੀ ਮੱਕੀ ਉਹ ਦੇਖੋ, ਸਾਰੀ ਲਾਈਨ ਖੜੀ ਆ ਜੀ, ਉਹ ਪੂਰੀ ਲਾਈਨ ਮੱਕੀ ਬਾਈ ਦੀ ਉਹ ਆ ਉਹ। ਬਾਕੀ ਆ ਝੋਨਾ, ਫਿਰ ਕੱਲ੍ਹ ਝੋਨਾ ਵੀ ਇੱਕਣੇ ਵਿਕਦਾ, ਝੋਨਾ ਕਣਕ ਵੀ?
ਝੋਨਾ ਵੀ ਵੀਰੇ ਉੱਥੇ ਹੀ, ਅਸ਼ੋਕ ਨਗਰੀ।
ਅੱਛਾ, ਉਹ ਵੀ ਇੱਕਣੇ ਵਿਕਣਾ, ਲਿਜਾਣਾ ਹੀ ਪੈਣਾ ਆਪਾਂ ਨੂੰ।
ਕਹਿੰਦੇ ਕਿ ਨਾ ਮਹੀਨਾ ਲੱਗੂ, ਹੁਣ ਪਹਿਲਾਂ ਮੱਕੀ ਵੇਚਾਂਗੇ 15-20 ਦਿਨ, ਫਿਰ ਝੋਨਾ ਵੇਚਾਂਗੇ। ਡੈਡੀ ਨੇ ਇੱਧਰ ਕਣਕ ਬੀਜੀ ਜਾਣਾ ਮਗਰ ਦੀ ਮਗਰ।
ਹਾਂ।
ਹੁਣ ਹੀ ਲਾ ਦੇਣੀ ਆ, ਲੱਗਣ ਬਸ ਲੱਗ ਗਿਆ, ਪਾਉਣਾ ਤਵੀਆਂ ਲਿਆ ਕੇ ਨਵਾਂ ਟਰੈਕਟਰ ਬਾਬੇ ਦੀ ਮਿਹਰ ਨਾਲ।
ਹਾਂ।
3630।
3630, ਨਿਊ ਹਾਲੈਂਡ ਲਿਆਉਣਾ 4x4। ਹਨਾ, ਕਹਿ ਦਿੰਦਾ ਅਗਲਾ ਵੀ MP ਦੇ ਵਿੱਚ ਖੇਤੀ ਵੀ ਹਨਾ, ਉਧਰ ਯਾਰ ਬੜੇ ਬੜੇ ਟਾਕਾਂ ਪੰਜਾਬੀਆਂ ਦੇ ਨਜ਼ਾਰੇ ਲੈਂਦੇ ਆ ਬਾਈ, ਆਹ ਨਜ਼ਾਰੇ ਆ।
ਸਵੇਰ ਤੇ ਜਦ ਤੇ ਉੱਠਦਾ ਉਹਨੂੰ ਮੱਕੀ ਦੀ ਟੈਨਸ਼ਨ ਖੜੀ ਹੋ ਜਾਂਦੀ ਹੈ ਵੀ ਕਿਤੇ ਗਰਮ ਨਾ ਹੋ ਜੇ, ਟਰੈਕਟਰ ਚੱਕਦਾ, ਕਦੇ ਪੈਰ ਮਾਰਦਾ ਹਨਾ। ਬਾਕੀ ਹੁਣ ਟਰਾਲੀ ਭਰੀ ਆ, ਹੁਣ ਇਹ ਮੰਡੀ ਜਾਣੀ ਆ। ਇਹ ਨਹੀਂ ਪਤਾ ਵੀ ਪਰਸੋਂ ਨੂੰ ਟਰਾਲੀ ਆਵੇ ਖਾਲੀ ਹੋ ਕੇ ਜਾਂ ਚੌਥੇ ਨੂੰ ਆਵੇ, ਫੇਰ ਦੁਬਾਰੇ ਟਰਾਲੀ ਭਰ ਕੇ ਜਾਊਗੀ। ਮਨ ਮਰਜ਼ੀ ਦਾ ਰੇਟ ਆ ਹਨਾ, ਕੋਈ ਰੇਟ ਫਿਕਸ ਨਹੀਂ ਹੈਗਾ। ਕੱਲ ਝੋਨੇ ਦਾ ਤਾਂ ਰੇਟ ਫਿਕਸ ਹੁੰਦਾ ਹੋਣਾ, ਝੋਨੇ ਕਣਕ ਦਾ ਤਾਂ।
ਨਹੀਂ ਨਹੀਂ ਵੀਰੇ।
ਹਾਂ।
ਇੱਕ ਢੇਰ 'ਚ ਤੁਸੀਂ ਦੋ ਟਰਾਲੀਆਂ ਭਰ ਕੇ ਲੈ ਜਾਓ।
ਹਾਂ।
ਇਹ ਨਹੀਂ ਪਤਾ ਇੱਕ ਤੁਹਾਡਾ 3500 ਨੂੰ ਲੱਗ ਜੇ ਇੱਕ ਟਰਾਲੀ, ਇੱਕ 3600 ਨੂੰ ਲੱਗ ਜੇ।
ਅੱਛਾ, ਵੀ ਇੱਕਣੇ ਆ।
ਹਾਂ, ਜੇ ਤੁਸੀਂ ਕਹਤੇ ਦੋਨੇ ਇੱਕ ਮਾਲਕ ਦੇ ਨੇ, ਫਿਰ ਇੱਕ ਰੇਟ ਲੱਗੂ, ਜੇ ਤਾਂ ਨਾ ਦੱਸਿਆ ਫਿਰ ਰੇਟ ਅਲੱਗ-ਅਲੱਗ ਲੱਗੂਗਾ।
ਕੋਈ ਰੇਟ ਨਹੀਂ ਹੈਗਾ, ਪੱਕਾ ਫਿਕਸ ਰੇਟ ਨਹੀਂ। ਇਹ ਹਾਲ ਹੋਣਾ ਤਾਂ ਜੇ ਕਿਤੇ ਆਪਣੇ ਧਰਨੇ ਪਰ ਨਾ ਜ਼ਿਮੀਂਦਾਰ ਬਹਿੰਦੇ ਨਾ ਦਿੱਲੀ, ਤਾਂ ਹਾਲ ਆਪਣੇ ਵੀ ਇਹੀ ਹੋਣਾ ਤਾ ਵੀ ਫਸਲ ਵੱਢੋ, ਆਪਣੇ ਘਰੇ ਪੱਖਾ ਲਾਓ, ਸੁਕਾਓ, ਫੇਰ ਜਾ ਕੇ ਕਿਤੇ ਅੰਕਲ ਵਾਂਗੂ ਹਨਾ ਮੱਕੀ 'ਚ ਪੈਰ ਮਾਰੋ। ਡਰ ਸਾਹ ਤੜਕੇ ਤੇ ਉੱਠ ਜਾਂਦਾ ਜਦੀ ਇਹਨੂੰ ਫਿਕਰ ਖੜੀ ਹੋ ਜਾਂਦੀ ਵੀ ਕਿਤੇ ਮੱਕੀ ਗਰਮ ਨਾ ਹੋ ਜਾਵੇ।
ਬਾਈ ਪੁੱਛ ਨਾ, ਕਦੇ ਟਰੈਕਟਰ ਨਾਲ ਇੱਧਰ ਨੂੰ ਕਰ ਲਾ, ਕਦੇ ਪੈਰ ਮਰਾ ਲਾ ਇਹਨਾਂ ਤੋਂ, ਕਦੇ ਕੁਛ, ਕਦੇ ਕੁਛ।
ਬਾਈ ਜੇ ਦਿੱਲੀ ਧਰਨੇ ਤੇ ਚੱਲ ਜਾਂਦੇ ਲੋਕ, ਇਹਨਾਂ ਦਾ ਹੱਲ ਹੋ ਜਾਣਾ ਤਾਂ ਜਦ ਨਾਲੇ।
ਹਾਂ।
ਹਨਾ?
ਇਹ ਡੰਗਰ ਲੋਕ ਨੇ ਬਾਈ, ਡੰਗਰ। ਇਹ ਲੋਕਾਂ ਨੂੰ ਆਏਂ ਵੀ ਜਿਹੜੇ ਪੰਜਾਬੀ ਨੇ ਕਮਲੇ ਨੇ, ਵਿਹਲੇ ਨੇ, ਊਈਂ ਤੁਰੇ ਫਿਰਦੇ ਨੇ।
ਹਾਂ।
ਹੁਣ ਸਾਲੇ ਚੇਤੇ ਕਰਦੇ ਨੇ ਵੀ ਹਾਂ ਯਾਰ, ਜੇ ਅਸੀਂ ਨਾਲ ਚਲੇ ਜਾਂਦੇ ਸਾਡਾ ਵੀ ਹੱਲ ਹੋ ਜਾਂਦਾ।
ਹੁਣ ਬਾਈ ਆਹ ਢਾਂਚਾ ਤਾਂ ਨਾ ਕਰਨਾ ਪੈਂਦਾ।
ਬਾਈ ਤੈਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ।
ਹਾਂਜੀ।
MP ਦੇ ਵਿੱਚ DAP ਜਮਾਂ ਹੀ ਬੰਦ ਕਰਤਾ।
DAP ਜਮਾਂ ਹੀ ਬੰਦ ਕਰਤਾ?
DAP ਲਿਆਉਂਦਾ ਫੜਿਆ ਗਿਆ, ਉਹ ਤੇ FIR ਹੈ।
DAP ਲਿਆਉਂਦਾ ਜਿਹੜਾ ਫੜਿਆ ਗਿਆ।
ਹਾਂ, ਇੱਥੇ ਦੇ ਕਿਸੇ ਮੰਤਰੀ ਦੀ ਕੋਈ ਫੈਕਟਰੀ ਫੁਕਟਰੀ ਆ, ਪਤਾ ਨਹੀਂ ਰੱਬ ਜਾਣੇ ਕੀ ਆ।
ਹਾਂ।
ਉਹ ਆਪਣੇ ਜਿਹੜੇ ਆ ਕਿਸਾਨ ਯੂਨੀਅਨ ਵਾਲੇ ਜਾਂ ਆਪਣੇ ਭਰਾ ਹੋਰ ਕਹਿ ਦਿੰਦੇ ਨੇ ਵੀ ਆਹ ਦੇਖੋ ਸੁਆਹ।
ਹਾਂ।
ਉਹ ਸੁਆਹ ਲਿਆ ਕੇ ਕਹਿੰਦੇ ਬੀਜੋ ਕਣਕ 'ਚ, DAP ਕਿਸੇ ਨੇ ਨਹੀਂ ਲੈ ਕੇ ਆਉਣਾ।
ਅੱਛਾ, DAP ਬੰਦ ਕਰਤਾ ਉਰੇ?
ਬੰਦ ਹੀ ਕਰਤਾ ਬਾਈ ਜੀ, FIR ਜੇ ਕਿਸੇ ਤੇ ਹੋਊ।
ਸਜ਼ਾ ਹੈ ਲਿਆਉਣ ਦੀ?
ਹਾਂ ਜੀ ਹਾਂ, ਸਜ਼ਾ।
ਲੈ, ਆਹ ਨਵਾਂ ਹੀ ਕਾਨੂੰਨ ਹੋ ਗਿਆ। ਹੁਣ ਦੱਸ ਬੰਦਾ ਨਾ DAP ਬਿਨਾਂ ਕਰੂਗਾ ਕੀ? ਹੁਣ ਕਣਕ ਦੀ ਤਾਂ ਫੇਰ ਜ਼ਰੂਰਤ ਆ ਅੰਕਲ, ਫੇਰ ਕਿਆ ਕਾਹਦੇ ਨਾਲ ਹੋਊਗਾ ਲੋਟ?
ਬਸ ਬਾਈ, ਇਹ ਉਹਨਾਂ ਨੂੰ ਪਤਾ ਵੀ ਕਮਲੇ ਲੋਕ ਨੇ, ਇਹਨਾਂ ਨੇ ਐਈਂ ਬੀਜ ਬੂਜ ਦੇਣੀ ਆ, ਹੋ ਗਈ ਤਾਂ ਠੀਕ ਆ, ਨਾ ਹੋਈ ਤਾਂ ਠੀਕ ਆ। ਆਪਣੇ ਪੰਜਾਬੀ ਦਾ ਭਾਵੇਂ ਭੈਣ ਚੋਦ ਜਾ ਕੇ ਅਰਬ ਕੰਟਰੀਆਂ ਚੋਂ ਲੈ ਕੇ ਆਉਣਗੇ, ਲੈ ਕੇ ਆਉਣਗੇ।
ਹਾਂ, ਉਹ ਆਪਣੇ ਥੋੜੀ ਮਾੜੀ ਫਸਲ ਵੀ ਦੇਖ ਹੁੰਦੀ ਆ।
ਆਪਾਂ ਤਾਂ ਮਹਾਰਾਜ ਦੀ ਕਿਰਪਾ ਨਾਲ ਆਪਾਂ ਚਲੋ ਮਾਣ ਤਾਂ ਨਹੀਂ ਕਰਦੇ, ਹੱਲ ਆਪਾਂ ਕਰਿਆ ਪਿਆ ਸਾਰਾ, ਹੈਂ। ਤੇ ਚਲੋ ਕਰ ਲਾਂਗੇ ਹੌਲੀ ਹੌਲੀ।
ਆਹੋ, ਬਾਕੀ ਦਿੱਲੀ ਧਰਨੇ ਤੇ ਨਾ ਚੱਲ ਜਾਂਦੇ ਇਹ ਲੋਕ ਵੀ ਤੇ ਇਹਨਾਂ ਦਾ ਹੱਲ ਹੋ ਜਾਣਾ ਤਾਂ, ਇਹ ਗਏ ਨਹੀਂ ਹਨਾ। ਕੁਛ ਕੁ ਗਏ ਤੇ ਜੇ ਕਿਤੇ ਏਕਾ ਕਰਕੇ ਨਾ ਸਾਰਾ ਹੀ ਮੰਨ ਲਾ ਮੱਧ ਪ੍ਰਦੇਸ਼ ਚੱਲ ਜਾਂਦਾ ਤਾਂ ਇਹਨਾਂ ਦਾ ਕੁਛ ਨਾ ਕੁਛ ਹੱਲ ਹੋ ਜਾਣਾ ਤਾ ਬਈ। ਆਹ ਚੀਜ਼ਾਂ ਨਾ ਢੇਰੀ ਕਰਕੇ ਫਸਲ ਆਪਣੇ ਪੰਜਾਬ ਦੇ ਵਿੱਚ ਹੁਣ ਕਈ ਘਰਾਂ ਕੋਲ ਆ ਨਾ 200-200, 300-300 ਕਿੱਲਾ ਜ਼ਮੀਨ ਆ ਬਾਈ, ਇੰਨੀ ਫਸਲ ਕਿੱਥੇ ਰੱਖਦੇ ਹੋ? ਹੁਣ ਆਹ ਦੇਖ ਲਓ, ਇੱਕ ਆਹ 10 ਕੁ ਵਿੱਘੇ ਵੱਢਿਆ, 10-12 ਵਿੱਘੇ ਵੱਢਿਆ, ਮੱਕੀ ਨੇ ਬਿਪਤਾ ਪਾਈ ਪਈ ਆ ਅੱਜ 5-6 ਦਿਨ ਹੋ ਗਏ ਨਾ ਅੰਕਲ?
ਹੈਂ?
ਮੱਕੀ ਨੇ ਵਾ 5-6 ਦਿਨ ਹੋ ਗਏ ਬਿਪਤਾ ਪਾਈ ਪਈ ਆ ਜੇ ਇੱਕ।
ਮੈਂ ਕਿਹਾ ਪੁੱਛ ਨਾ ਬਾਈ, ਹਲੇ ਕਿੱਲੇ ਵੱਢੇ ਨੇ ਸਾਰੇ ਪੰਜ ਛੇ।
ਜੇ ਕਹਿੰਦੇ ਸਾਰੀ ਵੱਢ ਲੈਂਦੇ ਫੇਰ?
ਬਾਈ ਜਲੂਸ ਨਿਕਲ ਜਾਂਦਾ। ਹੁਣ ਇਹਨੂੰ ਮਾਲ ਆ, ਹਲੇ ਹੁਣ ਤਿੰਨ ਕੁ ਟਰਾਲੀਆਂ ਹੋਣਗੀਆਂ ਇਹ 6 ਕਿੱਲਿਆਂ ਦੀਆਂ।
ਹਾਂ।
ਮੰਨ ਕੇ ਚੱਲ ਵੀ ਆਪਣੀ ਆਹ 125 ਕੁਆਂਟਲ ਹੋਊ ਮੱਕੀ ਇਹਦੇ ਵਿੱਚ ਹਾਂ।
ਟਰਾਲੀ 'ਚ।
ਦੋ ਹੋਰ ਪਈਆਂ ਨੇ।
ਹਾਂ।
ਇਹ ਵੇਚ ਕੇ ਭਰਾਵਾ ਫੇਰ ਤੈਨੂੰ ਬੁਲਾਵਾਂਗੇ। ਰੱਬ ਦੇ ਵਾਸਤੇ ਉੱਦੇ ਤੂੰ ਹਲੇ ਹੋਰ ਵੱਢ ਲਾ 2 ਦਿਨ ਉੱਧਰ, ਨਹੀਂ ਤਾਂ ਆਪਣੇ ਕੋਲੇ ਸੁਕਾਉਣ ਨੂੰ ਥਾਂ ਨਹੀਂ ਬਾਈ।
ਸਹੀ ਗੱਲ ਆ।
ਹੈਂ?
ਆਹ ਪੱਖਾ ਪਿਆ, ਪੱਖਾ ਵੀ ਆਪ ਲਾਉਣਾ, ਇਹ ਨਹੀਂ ਹੈਗਾ ਨਹੀਂ ਪੰਜਾਬ ਦੇ ਵਿੱਚ ਜਿਵੇਂ ਆਪਣਾ ਨਾ ਟਰਾਲੀ ਹਾਂ, ਪੱਖਾ ਲਾ ਕੇ
ਮੰਡੀ 'ਚ ਲੈ ਗਏ। ਬਾਈ ਇੱਥੇ ਤਾਂ ਸਾਫ਼ ਕਰਕੇ ਲਿਜਾਣੀਆਂ ਨੇ, ਮੰਡੀ 'ਚੋਂ ਮੋੜ ਦਿੰਦੇ ਆ।
ਅੱਛਾ।
ਬਿਲਕੁਲ, ਬਿਲਕੁਲ।
ਜੇ ਨਾ ਸਾਫ਼ ਕਰੀ?
ਹਾਂ, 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 ਮੰਡੀ 'ਚੋਂ ਕਹਿ ਦਿੰਦੇ ਆ ਤੇ ਘਰੇ ਲੈ ਜਾਓ। ਕੋਈ ਬਾਈ ਇੱਥੇ ਢੇਰੀ ਨਹੀਂ ਲਾਉਣੀ, ਕੋਈ ਕੁਛ ਨਹੀਂ ਲਾਉਣਾ, ਮੰਡੀ ਦੇ ਵਿੱਚ ਲੈ ਜਾਓ, ਟਰਾਲੀਆਂ ਲਾਈਨ 'ਚ ਲੱਗੀਆਂ ਹੁੰਦੀਆਂ ਨੇ।
ਹਾਂ।
ਵਪਾਰੀ ਠੇਡੇ ਮਾਰਦੇ ਤੁਰੇ ਜਾਂਦੇ, ਜੇ ਕਿਸੇ ਨੇ 10 ਲਾਤੇ, 10 ਲਾਤੇ, ਕਿਸੇ ਨੇ ਐ ਨਹੀਂ ਕਹਿਣਾ ਤੂੰ ਇਹਦੇ ਤੇ ਯਾਰ ਵੱਧ ਲਾ, ਵਧੀਆ ਕਣਕ ਆ, ਵਧੀਆ ਮੱਕੀ ਆ, ਵਧੀਆ ਝੋਨਾ, ਨਾ।
ਹਾਂ।
ਹੀ ਹੀ ਕਹਿ ਕੇ ਲੈ ਜਾਓ, ਲੈ ਜਾਓ, ਬਸ ਆਹ ਕੁਛ ਇੱਥੇ ਹੋਈ ਜਾਂਦਾ।
ਬੇਲਚਾ ਇੱਥੇ ਨਹੀਂ, ਪੀਪਾ ਇੱਥੇ ਨਹੀਂ।
ਕੁਛ ਨਹੀਂ ਇੱਥੇ ਬਾਈ, ਤੂੰ ਇੱਥੇ ਲੇਬਰ ਲਿਆਈਂ।
ਹਾਂ।
ਟਰਾਲੀ ਭਰਨ ਨੂੰ, ਤੈਨੂੰ ਹਕੀਕਤ ਦੱਸਦਾ, ਸਾਡੇ ਨਾਲ ਤਾਂ ਹੋਈਆਂ ਨੇ।
ਹਾਂ।
ਤੂੰ ਉਹਨਾਂ ਨੂੰ ਨਾ ਕੋਈ ਬੱਠਲ ਦੇਈਂ, ਨਾ ਕੋਈ ਬਾਲਟੀ ਦੇਈਂ, ਨਾ ਕੋਈ ਪੀਪਾ ਦੇਈਂ, ਨਾ ਕੋਈ ਉਹਨਾਂ ਨੂੰ ਕੋਈ ਬੋਰੀ ਦੇਈਂ।
ਹਾਂ। ਹਾਂ।
ਭਾਵੇਂ ਪਾਸੇ ਪਏ ਹੋਣ, ਜਿਵੇਂ ਆਪਣਾ ਕਟਰ ਖੜਾ ਇੱਥੇ ਪਏ ਹੋਣ।
ਹਾਂ।
ਉਹਨਾਂ ਨੇ ਤੈਨੂੰ ਐ ਨਹੀਂ ਕਹਿਣਾ ਵੀ ਸਾਨੂੰ ਕੁਛ ਦੇ ਦਿਓ। ਉਹ ਪੱਲਿਆਂ 'ਚ ਪਾ ਪਾ ਟਰਾਲੀ ਭਰ ਦਿੰਦੇ ਨੇ, ਝੱਗਿਆਂ 'ਚ ਹੀ। ਕਿਸੇ ਨੇ ਬੁੱਕ ਚੱਕ ਲਿਆ, ਕਿਸੇ ਨੇ ਪੱਲਾ ਭਰ ਲਿਆ, ਕਿਸੇ ਨੇ ਸਿਰ ਵਾਲਾ ਪਰਨਾ ਲੈ ਲਿਆ, ਐਂ ਟਰਾਲੀ ਭਰ ਜਾਂਦੇ ਆ।
ਅੱਛਾ।
ਹਾਂ, ਬਸ ਪੈਸਾ ਚਾਹੀਦਾ ਉਹਨੂੰ। ਉਹਨਾਂ ਨੇ ਐ ਨਹੀਂ ਕਹਿਣਾ ਵੀ ਸਾਨੂੰ ਆਹ ਚਾਹੀਦਾ। ਹੁਣ ਆਪਣਾ ਲੇਬਰ ਲੈਣ ਚਲੇ ਜਾਈਏ, 20 ਕੰਡੀਸ਼ਨਾਂ ਰੱਖਦੇ ਆ ਉਹ।
ਹਾਂ ਜੀ, ਤਸਲਾ ਲਿਆਓ ਜੀ, ਆਹ ਲਿਆਓ ਜੀ।
ਵੀ ਪੀਪੇ ਲਿਆਓ, ਸਬਰ ਕੱਤੇ ਲਿਆਓ, ਕੁਛ ਲਿਆਓ। ਨਾ ਜੀ ਨਾ, ਇੱਥੇ ਇਹਨਾਂ ਨੂੰ ਕੋਈ ਮਤਲਬ ਨਹੀਂ। ਬਸ ਮੱਛੀ ਖਾਣ ਦਾ ਹੀ ਮਤਲਬ ਆ। ਚਾਰ ਕਣੀਆਂ ਪੈ ਗਈਆਂ, ਸਾਰੇ ਆਪਣੇ ਇੱਥੇ ਬੈਠੇ ਹੁੰਦੇ ਆ ਸੂਏ ਜੇ ਤੇ।
ਤਲਾਬ ਕੁੰਡੀ ਲਾਈ।
ਬਸ ਸਾਰਿਆਂ ਨੇ ਮੱਛੀ ਮਿਲ ਜਾਣੀ ਆ, ਸਰਕਾਰ ਇਹਨਾਂ ਨੂੰ ਖਾਣ ਨੂੰ ਦੇਈ ਜਾਂਦੀ ਆ।
ਹਾਂ।
ਸਬਜ਼ੀ ਦੇ ਪੈਸੇ ਅੱਡ ਆਉਂਦੇ ਆ, ਕੱਪੜੇ ਲੀੜੇ ਦੇ ਅੱਡ ਆਉਂਦੇ ਆ, ਇਹਨਾਂ ਨੂੰ ਦਾਣਾ ਪਾਣੀ ਫੱਕਾ ਅੱਡ ਆਉਂਦਾ।
ਹਾਂ।
ਫਿਰ ਹੋਰ ਨਹੀਂ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਹੈ ਵੀ ਤੁਸੀਂ ਭਾਈ ਆਪਣੇ ਪਿੰਡ ਚੋਂ ਹੀ ਆਪਣੇ ਗਰੀਬਾਂ ਨੂੰ ਰਾਸ਼ਨ ਮਿਲਦਾ 2 ਰੁਪਏ ਕਿਲੋ ਵਾਲਾ।
ਹਾਂ।
ਇਹ ਰਾਸ਼ਨ ਕਾਰਡ ਸਾਰੀ MP 'ਚ ਦਿਖਾ ਦੇਣ, ਉੱਥੇ ਹੀ ਲੈ ਲੈਣ।
ਅੱਛਾ।
ਹਾਂ, ਕਿਤੇ ਬੈਠੇ ਚਾਹੇ ਉੱਥੇ ਹੀ ਰਾਸ਼ਨ ਇਹਨਾਂ ਨੂੰ ਮਿਲ ਜਾਣਾ ਆਰਾਮ ਨਾਲ। ਰਾਸ਼ਨ ਸਰਕਾਰ ਦਾ ਦਿੰਦੀ ਆ, ਇਹ ਤਾਂ ਢੂਈ ਨਹੀਂ ਮਾਰਦੇ ਯਾਰ ਸਬਜ਼ੀ ਸੁਬਜ਼ੀ ਨਾ ਖਾਣ ਨੂੰ, ਇਹ ਤਾਂ ਮੱਛੀ ਨਾਲ ਖਾਂਦੇ ਆ ਰੋਜ਼।
ਵਾਕਈ ਸਹੀ ਗੱਲ ਆ, ਦਿਹਾੜੀ ਆਉਂਦੇ ਨਹੀਂ।
ਨਾ ਜੀ ਨਾ, ਨਾ, ਜਮਾ ਹੀ ਨਹੀਂ, ਜਮਾ ਹੀ।
ਆਪਾਂ ਪੰਜਾਬ ਦੇ ਵਿੱਚ ਕਹੀ ਜਾਂਦੇ ਆ ਨਾ ਵੀ ਕੋਈ ਦਿਹਾੜੀ ਨਹੀਂ ਆਉਂਦਾ, ਹਾਲ ਇੱਥੇ ਵੀ ਇੱਕਣੇ ਆ, ਇੱਥੇ ਵੀ ਜਿੱਦਾਂ ਦੀਆਂ 2 ਰੁਪਏ ਕਿਲੋ ਸਾਰੇ ਇਹਨੇ ਕਣਕ ਨੇ ਉਹ ਖਰਾਬ ਕਰਤਾ।
ਇਹ ਭਾਈ ਮੁਫਤਖੋਰੀ ਨੇ ਦੁਨੀਆ ਮਾਰਤੀ, ਖੇਤੀ ਫੇਲ ਹੋਣ ਦੇ ਕੰਗਾਰ ਤੇ ਆ। ਇਹ ਤਾਂ ਆਪਣਾ ਪੰਜਾਬ ਜਾਈਏ, ਬਲਿਹਾਰੇ ਉੱਥੇ ਦੇ ਮਿਸਤਰੀ, ਉੱਥੇ ਦੇ ਇੰਜੀਨੀਅਰ, ਜਿਹੜੇ ਇਹੋ ਜਿਹੇ ਤਕਨੀਕਾਂ ਕੱਢੀ ਜਾਂਦੇ ਆ, ਖੇਤੀ ਕਾਮਯਾਬ ਹੋ ਜੂ।
ਸਹੀ ਗੱਲ ਆ।
ਨਹੀਂ, ਇੱਥੇ ਕੋਈ ਹੱਜ ਨਹੀਂ ਹੈ।
ਨਹੀਂ, ਸਭ ਤੋਂ ਬੜੀ ਦਿੱਕਤ ਤਾਂ ਖੇਤੀ ਦਾ ਵਧੀਆ ਅੰਕਲ ਹੋਰੇ ਕਰਨੀ ਹੈਗਾ ਵਾ, ਮੰਡੀ ਵਾਲੇ ਦਿੱਕਤ ਸਹੀ।
ਮੰਡੀ ਵਾਲਾ ਗੱਲ ਐਂ ਆ, ਜੇ ਆਪਾਂ ਹੁਣ ਚਲੋ ਮੰਡੀ ਦੇ ਵਿੱਚ ਹੈ, ਜਿਵੇਂ ਮੱਕੀ ਹੁਣ 2000 ਤੋਂ ਉੱਤੇ ਲੱਗੀ ਜਾਂਦੀ ਹੈ ਗਿੱਲੀ ਮੱਕੀ ਆਪਣੀ ਆਹ।
ਹਾਂ।
ਤੇ ਚਲੋ ਵਧੀਆ ਹੈ। ਤੇ ਨਹੀਂ ਤਾਂ ਆਪਣੇ ਆਪਾਂ ਐਤਕੀ ਆਹ ਪਹਿਲੀ ਵਾਰ ਮੱਕੀ ਲੈ ਕੇ ਚੱਲੇ, ਨਹੀਂ ਆਪਣਾ ਝੋਨਾ ਵੀ, ਆਪਾਂ ਕਣਕ ਵੀ ਇੱਥੋਂ ਹੀ ਚੁਕਾ ਦਈਦਾ।
ਅੱਛਾ।
ਗੱਡੀ ਭਰ ਕੇ ਲੈ ਜਾਂਦੇ ਆ, ਖਾਲੀ ਗੱਡੀ ਦਾ ਕੰਡਾ ਕਰ ਲੈਣਾ, ਭਰੀ ਦਾ ਕੰਡਾ ਕਰ ਲੈਣਾ, ਇੱਕ ਕਰ ਲਾ, ਦੋ ਕਰ ਲਾ, ਆਪਾਂ ਰੇਟ ਕਰਕੇ ਪੈਸੇ ਆਪਦੇ ਫੜ ਲੈਣਾ, ਉਹਨਾਂ ਨੇ ਅਕਾਊਂਟ 'ਚ ਪਾ ਦੇਣੇ ਆ।
ਠੀਕ ਆ।
ਇਹ ਐਤਕੀ ਹਲੇ ਆਹ ਮੱਕੀ ਦਾ ਸਿਸਟਮ ਜਿਹਾ ਚੱਲਿਆ ਨਹੀਂ, ਕਿਉਂ ਐਤਕੀ ਇੱਥੇ ਮੱਕੀ ਜ਼ਿਆਦਾ ਹੋ ਗਈ। ਗਾਹਾਂ ਨੂੰ ਆਪਾਂ ਨੂੰ, ਕੱਲ੍ਹ ਆਪਾਂ ਗਏ ਸੀ ਉੱਥੇ, ਕਹਿੰਦੇ ਸੀ ਕੋਈ ਨਹੀਂ ਸਰਦਾਰ ਜੀ, ਇੱਥੇ ਹੀ ਬਕਾ ਦਾਂਗੇ ਤੁਹਾਡੀ।
ਆਹੋ, ਉਰੇ ਤੇ ਵਧੀਆ ਬਈ ਆ ਟਰਾਲੀ ਟਰੂਲੀ ਵਾਲਾ ਲੱਫੜ।
ਆਪਾਂ ਨੂੰ ਟੈਨਸ਼ਨ ਇਹ ਹੋਈ ਪਈ ਆ ਵੀ ਗਾਹਾਂ ਵੱਢਣੀ ਆ, ਇਹ ਖਾਲੀ ਹੋਵੇ ਥਾਂ ਤਾਂ।
ਹਾਂ, ਜਗ੍ਹਾ ਖਾਲੀ ਹੋਊਗੀ ਨਾ, ਤਾਂ ਹੀ ਵੱਢ ਹੋਊਗੀ।
ਮਹਾਰਾਜ ਦੀ ਕਿਰਪਾ।
ਉਨੀ ਕੁ ਜਗ੍ਹਾ, ਉਨੀ ਕੁ ਜਗ੍ਹਾ, ਉਹ RCC ਆ, ਉਨੀ ਕੁ ਜਗ੍ਹਾ ਪੱਕੀ ਜਗ੍ਹਾ। ਹੁਣ ਇਹੋ ਜਿਹੇ ਤਾਂ ਬਾਈ ਮਿੱਟੀ 'ਚ ਤਾਂ ਮੱਕੀ ਵੀ ਨਹੀਂ ਸੁੱਕਦੀ ਹੈ ਨਾ।
ਹਲੇ ਤਾਂ ਆਪਾਂ ਸੇਰ ਚੋਂ ਕਹਿੰਦੇ ਨਹੀਂ ਹੁੰਦੇ, ਪੂਣੀ ਵੀ ਨਹੀਂ ਕੱਤੀ, ਕੱਤੀ ਦਾ ਕੀ, ਹਲੇ ਤਾਂ ਚੱਕੀਏ ਆ।
ਹਜੇ ਤਾਂ ਆਹ ਖੇਤ ਵੱਢਿਆ ਇੱਕ ਆਹ ਵਾਲਾ, ਆਹ ਅੱਧਾ ਕੁ ਵੱਢਿਆ। ਹਲੇ ਉਹ ਉੱਪਰ ਐ ਪੱਟੀ ਇੱਕ ਲੰਬੀ ਖੜੀ ਆ, ਦੋ ਦੋ ਤਿੰਨ ਤਿੰਨ ਫਾਂਟਾਂ ਦੀਆਂ, ਪੂਰੀ ਕਾਹ ਖੇਤ ਖੜਾ ਉਹ ਉਹਦੇ, ਬਾਕੀ ਸਾਰੀ ਮੱਕੀ ਉੱਧਰ, ਉਹ ਦੇਖੋ ਪੂਰੀ ਉੱਥੇ ਤੇ ਲੈ ਕੇ ਉਹ ਪਹਾੜੀ ਤੱਕ ਸਾਰੀ ਮੱਕੀ ਖੜੀ ਆ ਅਜੇ। ਮੈਂ ਕਹਿੰਦਾ ਸਾਰੀ ਵੱਢ ਲਈ ਇੱਥੇ ਸਾਰੇ ਚ 5-5, 7-7।
ਨਹੀਂ ਬਾਈ, ਗਲਤੀ ਹੋ ਗਈ ਹੁਣ ਸਾਤੋਂ ਥੋੜ੍ਹੀ ਜਿਹੀ। ਆਹ ਆਪਣਾ ਜਿੰਨਾ ਵਿਹੜਾ ਪਿਆ ਆਹ ਬਿੱਘਾ ਥਾਂ, ਅੱਧਾ ਇਹ 'ਚ ਬਾਈ ਭਾਵੇਂ 2 ਲੱਖ ਲੱਗ ਜੇ, 3 ਲੱਗ ਜੇ, ਸਾਰੇ ਦੇ ਵਿੱਚ ਇਹਦੇ ਆਪਾਂ RCC ਪਾ ਦੇਣੀ ਆ।
ਸਾਰਾ ਹੀ RC ਪੱਕਾ ਕਰ ਦੇ। ਸਾਰਾ ਪੱਕਾ ਹੋ ਗਿਆ ਨਾ ਯਾਰ ਇਹ।
ਐਤਕੀ ਕੰਨਾਂ ਨੂੰ ਹੱਥ ਲੱਗ ਗਏ। ਇਹ ਸਾਰੇ ਦੇ ਵਿੱਚ ਆਪਾਂ RCC ਪਾ ਦਾਂਗੇ।
ਚੱਲ ਕਹਿੰਦੇ ਖੇਲੇ ਨਹੀਂ ਪਤਾ ਲੱਗਦਾ।
ਹਾਂ, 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 ਚਲੋ ਤਜਰਬੇ, ਠੋਕਰਾਂ ਖਾ ਕੇ ਤਜਰਬੇ ਆਉਂਦੇ ਆ।
ਸਹੀ ਗੱਲ ਆ। ਬਾਕੀ ਗੌਰ ਦੇਖ ਲਓ, ਪੱਥਰਾਂ ਦੀਆਂ ਕੰਧਾਂ, ਆਪਣੇ ਇਹੋ ਜਿਹੀ ਡੈਕੋਰੇਸ਼ਨ ਕਰਦੇ ਆ ਇੱਥੇ, ਕੁਦਰਤੀ ਉਹ ਡੈਕੋਰੇਸ਼ਨ ਹੈ ਨਾ ਅੰਕਲ?
ਹਾਂ, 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 ਬਿਲਕੁਲ।
ਆਹ ਲੈ ਪੱਥਰਾਂ ਦੀਆਂ ਕੰਧਾਂ। ਉਦੋਂ ਉੱਥੇ ਮਸ਼ੀਨ ਲਾਉਣ ਨੂੰ ਕੰਧ ਪਾ ਪੱਥਰ ਚੱਕ ਲਿਆ, ਕਹਿੰਦਾ ਇੱਥੇ ਨੰਗਾ ਜਿਹਾ ਕਰਿਆ ਤਾਂ ਮਸ਼ੀਨ ਲੰਘੀ ਨਹੀਂ ਤੀ। ਮਤਲਬ ਮੰਡੀ ਵਾਲੇ ਸਿਸਟਮ ਖਰਾਬ ਆ ਉਰੇ, ਜੇ ਕਿਤੇ ਫਸਲ ਉਰੇ ਤੇ ਵੀ ਹੈ ਨਾ, ਪੰਜਾਬ ਵਾਲਾ ਸਿਸਟਮ ਹੋ ਜਵੇ ਵੀ ਨਾਲ ਦੀ ਨਾਲ ਮੰਡੀ ਵੀ ਉਰੇ ਤੇ ਲਾਉਣ, 40-45 ਕਿਲੋਮੀਟਰ ਟਰਾਲੀ ਜਾਊ।
ਮੈਂ ਕਿਹਾ ਬਾਈ, ਜਿਵੇਂ ਆਪਣੇ ਪੋਲਟਰੀ ਫਾਰਮ ਨੇ ਪੰਜਾਬ 'ਚ, ਹੁਣ ਮੇਰੇ ਸਾਲੇ ਦਾ ਆਪਦਾ ਪੋਲਟਰੀ ਫਾਰਮ ਆ ਬਹੁਤ ਵੱਡਾ, 40-50 ਹਜ਼ਾਰ ਹੈਗਾ ਮੁਰਗੀ ਦਾ। ਉਹਦੇ ਮੰਨ ਹਫ਼ਤੇ 'ਚ ਦੋ ਗੱਡੀਆਂ ਲੱਗ ਜਾਂਦੀਆਂ ਮੱਕੀ ਦੀਆਂ।
ਹਾਂ।
ਤੇ ਮੈਂ ਤਾਂ ਕਾਲੂ ਨੂੰ ਕਿਹਾ ਸੀ, ਮੈਂ ਕਿਹਾ ਤੂੰ ਉਹਦੇ ਨਾਲ ਗੱਲ ਕਰ, ਇੱਥੋਂ ਤਕਰੀਬਨ ਭਾੜਾ 300, 350, 400 ਰੁਪਏ ਹੋਊ ਕੁਆਂਟਲ ਦਾ। ਉਹ ਉੱਥੇ 2500-2600 ਨੂੰ ਲੈਂਦਾ, ਫੇਰ ਵੀ ਮੈਂ ਕਿਹਾ ਆਪਣੀ 2100-2200 ਨੂੰ ਲੱਗ ਜਾਣੀ, ਉੱਥੇ ਹੀ ਭਰ ਭਰ ਭੇਜ ਦਿੰਦੇ ਆ, ਹੋਰ ਬਥੇਰੇ ਪੋਲਟਰੀ ਫਾਰਮ ਨੇ।
ਹਾਂ।
ਹੈਂ, ਜਿਹੜਾ ਉਹ ਹੋਊ, 2000, 2500 ਕੁਆਂਟਲ ਉੱਥੇ ਹੀ ਮਾਰ ਦਿਆਂ, ਹੈ ਨਾ?
ਸਹੀ ਗੱਲ ਆ।
ਤੇ ਆਏਂ ਆ ਵੀ ਚੱਲ।
ਨਹੀਂ, ਮੰਡੀ ਵਾਲਾ ਸਿਸਟਮ ਉਰੇ ਠੀਕ ਹੋ ਜਾਵੇ, ਫਿਰ ਤਾਂ ਉਰੇ ਵਰਗੀ ਫਿਰ ਤਾਂ ਮੌਜ ਨਹੀਂ।
ਮੌਜ ਹੀ ਨਹੀਂ।
ਹੁਣ ਅਗਲਾ ਕਹਿ ਦਿੰਦਾ ਵੀ MP 'ਚ ਪੰਜਾਬੀ ਟੱਕ ਲੈ ਕੇ ਬਹਿ ਕੇ ਮੌਜ ਕਰਦੇ ਆ, ਨਜ਼ਾਰੇ ਲੈਂਦੇ ਆ। ਮੈਂ ਕਿਹਾ ਅੱਜ ਦਿਖਾਉਣਾ ਅੰਕਲ ਉਹਨਾਂ ਨੂੰ ਵੀ ਕਿੰਨੇ ਕੁ ਨਜ਼ਾਰੇ ਲੈਂਦੇ ਆ।
ਬਹੁਤ ਔਖਾ। ਮਿਹਨਤ ਕਰਨੀ ਪੈਂਦੀ ਹੈ।
ਹਾਂ, ਆਹ ਪੱਖਾ ਕੱਲ੍ਹ ਲਾਇਆ ਸਾਰੀ ਮੱਕੀ ਨੂੰ, ਫੇਰ ਹੁਣ ਟਰਾਲੀ ਭਰੀ ਆ।